ਮੇਰੇ ਘਰ ਵਾਲੇ।
ਕਿੱਥੇ ਦੇ ਰਹਿਣ ਵਾਲੇ?
ਪ੍ਰੀਤ ਨਗਰ।
ਕੀ ਮਾਮਲਾ ਕੀ ਹੈ ਇੱਥੇ ਜੇ ਸਿਵਲ ਹਸਪੀਟਲ 'ਚ ਆਏ ਆ?
ਪਤਾ ਨਹੀਂ ਸਰ, ਉਹ ਅੱਧੇ ਲੈ ਚੱਲੇ ਆ। ਪਹਿਲਾਂ ਕਹਿੰਦੇ ਸਾਡੇ ਨਾ ਵੱਡੇ ਭਰਾ ਦਾ ਉਹਦਾ ਸਿਰ ਪਾੜਦੇ ਸੀਗੇ ਚਾਰ ਪੰਜ ਜਾਣੇ, ਚਾਰ ਪੰਜ ਤੋਂ ਵੀ ਜ਼ਿਆਦਾ ਹੀ ਸੀਗੇ, ਮਤਲਬ ਉਹਨਾਂ ਦੀ ਅੱਖਾਂ 'ਚ ਸਪਰੇਅ ਪਾਉਂਦੇ ਸੀਗੇ ਇਹ ਤੇ ਉਹ ਹਨਾ।
ਸਪਰੇਅ ਕੌਣ ਪਾ ਰਹੇ ਸੀ?
ਜਿਹਨੇ ਸਿਰ ਪਾੜਿਆ ਉਹਨਾਂ ਦਾ।
ਹਾਂਜੀ।
ਅੱਖਾਂ 'ਚ ਸਪਰੇਅ ਪਾਉਂਦੇ ਸੀ। ਫਿਰ ਇਹਨਾਂ ਨੇ ਪਤਾ ਨਹੀਂ ਕੀ ਹੋਇਆ, ਇਹ ਆਏ, ਫਿਰ ਸਾਨੂੰ ਫੋਨ ਸਾਨੂੰ ਨਹੀਂ ਪਤਾ ਸਰ, ਅਸੀਂ ਹੁਣੀ ਆਏ ਆ ਜਸਟ, ਉਹ ਲੈ ਗਏ।
ਤੇ ਲੜਾਈ ਝਗੜਾ ਹੋਇਆ ਕਿੱਥੇ ਹੈ ਜੀ? ਨਹੀਂ, ਇਹ ਹਸਪੀਟਲ ਹੁਣ ਤੁਹਾਡੇ ਜਿਹੜੇ ਹਸਬੈਂਡ ਆਏ ਹਸਪੀਟਲ?
ਨਹੀਂ, ਮੇਰੇ ਹਸਬੈਂਡ ਨੂੰ ਲੈ ਗਏ ਆ ਨਜਾਇਜ਼ ਹੀ।
ਅੱਛਾ ਜੀ।
ਹਾਂਜੀ।
ਤੇ ਪੁਲਿਸ ਵਾਲੇ ਲੈ ਗਏ?
ਹਾਂਜੀ।
ਲੈ ਕੇ ਕੱਲ੍ਹ ਹੀ ਗਏ?
ਪਤਾ ਨਹੀਂ ਕਿਉਂ ਲੈ ਗਏ, ਉਹਨਾਂ ਨੇ ਤਾਂ ਗੱਲ ਵੀ ਨਹੀਂ ਕਰਨ ਦਿੱਤੀ ਮਾੜੀ ਵੀ।
ਤੁਸੀਂ ਪੁੱਛਣਾ ਸੀ, ਆਏ ਸੀ, ਖੜੇ ਸੀ।
ਪੁੱਛੇ ਸੀਗੇ, ਕਹਿੰਦੇ ਸੀਗੇ ਕਿ ਨਹੀਂ ਜਾਓ। ਸਾਡੀ ਕਿਹੜਾ ਮਾਂ ਬਾਪ ਆ ਸਰ, ਮੈਂ ਹੀ ਆ ਨਾ ਪਿੱਛੇ ਇਕੱਲੀ, ਹੋਰ ਕੋਈ ਮਾਹੀ।
ਤੁਹਾਡਾ ਨਾਂ ਕੀ ਹੈ ਜੀ? ਹਾਂਜੀ।
ਮਾਹੀ।
ਮੇਰਾ ਨਾਮ ਅਭਿਸ਼ੇਕ ਹੈ ਜੀ। ਸਾਡੇ ਨਾਲ
ਅਭਿਸ਼ੇਕ ਜੀ, ਇੱਥੇ ਹਸਪੀਟਲ 'ਚ ਆਏ, ਕੀ ਮਾਮਲਾ ਕੀ ਸਾਰਾ?
ਨਾਲੇ 10-15 ਜਣਿਆਂ ਨੇ ਪਹਿਲਾਂ ਮੈਨੂੰ ਕੁੱਟਿਆ, ਫਿਰ ਮੇਰੇ ਭਰਾ ਨੂੰ ਕੁੱਟਿਆ ਜੀ। ਸਾਡੇ ਮੰਮੀ ਡੈਡੀ ਹੈ ਨਹੀਂ ਗੇ ਜੀ। ਸਾਨੂੰ ਬਹੁਤ ਤੰਗ ਕੀਤਾ ਜੀ। ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ, ਕਾਹਦੀਆਂ ਦਿੰਦਾ ਜੀ, ਇਹਨੂੰ ਪੁੱਛੋ।
ਤੇ ਲੜਾਈ ਕਿਹਨਾਂ ਹੋਈ ਹੈ ਤੁਹਾਡੀ?
ਜੀ ਆ ਜਿਹੜੇ ਅੰਦਰ ਬੈਠੇ ਆ ਨਾ, ਉਹਦਾ ਬਿੰਦ ਰੱਖੀ ਆ ਜੀ।
ਨਾਮ ਕੀ ਆ ਉਹਦਾ? ਕਿੱਥੇ ਦਾ ਰਹਿਣ ਵਾਲਾ?
ਉਹ ਪਤਾ ਨਹੀਂ, ਖੋਥੜਾ ਰੋਡ।
ਉਤਰਾ ਰੋਡ ਦਾ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ?
ਪਹਿਲਾਂ ਨਹੀਂ ਹੋਈ ਜੀ, ਬੰਦਾ ਸਹੀ ਨਹੀਂ ਹੈਗਾ ਜੀ। ਇਹ ਬੰਦੇ ਸੱਦ ਕੇ ਸਾਨੂੰ ਮਾਰ ਪਵਾਉਂਦਾ ਜੀ।
ਤੇ ਲੜਾਈ ਕੱਲ੍ਹ ਹੀ ਹੋਈ ਹੈ?
ਹਾਂਜੀ।
ਕੀ ਕਾਰਨ ਹੈ ਲੜਾਈ ਦਾ?
ਪੈਸੇ ਲੈਣੇ ਸੀ ਜੀ।
ਕਿੰਨੇ ਲੈਣੇ ਪੈਸੇ?
ਮੈਂ ਲੈਣਾ ਸੀ 1000 ਰੁਪਈਆ ਉਹਦੇ ਕੋਲ।
ਅੱਛਾ, 1000 ਰੁਪਏ ਪਿੱਛੇ ਲੜ ਪਏ?
ਲੜੇ ਨਹੀਂ ਜੀ, ਕੱਲਾ ਕੱਲਾ ਜਿਹਨੇ ਉਹ ਲੜਿਆ ਸਾਡੇ ਨਾਲ।
ਕਿਹੜੀ ਚੀਜ਼ ਨੇ ਤੁਹਾਡੇ ਤੇ ਹਮਲਾ ਕੀਤਾ ਇਹਨੇ?
ਹਾਂਜੀ, ਮੁੰਡੇ ਵਾਲੇ ਆ ਕੇ ਹਮਲਾ ਕੀਤਾ ਜੀ। 15-20 ਮੁੰਡੇ ਲਿਆਂਦੇ ਸੀ।
ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ ਤੁਹਾਡੇ?
ਖੰਡੇ ਕਿਰਪਾਨਾਂ ਸੀਗੇ ਜੀ ਉਹਨਾਂ ਕੋਲ, ਹਥਿਆਰ ਸਾਰੇ ਉਹਨਾਂ ਦੇ ਸੀਗੇ।
ਕਿੰਨੇ ਵਜੇ ਹੋਈ ਇਹ ਲੜਾਈ ਹੈ?
ਇਹ ਹੋਈ ਹੈ 6-7 ਵਜੇ।
ਹਾਂਜੀ।
6 ਵਜੇ, 5-6।
6-7 ਵਜੇ। ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਤਾਂ ਕੀਤੀ ਨਹੀਂ ਜੀ, ਹੁਣ ਚੱਲੇ ਆ।
ਪੁਲਿਸ ਆਈ ਸੀ ਮੌਕੇ ਤੇ?
ਮੌਕੇ ਤੇ ਪੁਲਿਸ ਜੀ
ਆਏ ਸੀ, ਆਏ ਸੀ, ਆਏ, ਪੁੱਛ ਕੇ ਗਏ ਆ ਕੀ ਹਿਸਾਬ ਕਿਤਾਬ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ?
ਅਸੀਂ ਪ੍ਰੀਤ ਨਗਰ ਮਹੱਲਾ।
ਫਰੀਦਨਗਰ। ਡੈਡੀ ਦਾ ਨਾਂ ਕੀ ਹੈ ਤੁਹਾਡਾ?
ਕੁਲਵੰਤ ਕੁਮਾਰ।
ਕੁਲਵੰਤ।
ਹਾਂਜੀ, ਇਹ ਵਿਆਹੇ ਬੰਦੇ ਆ ਜੀ, ਆਪਾਂ ਕਿਹੜਾ ਛੜੇ ਛਾਂਟ ਆ? ਇਹ ਤਾਂ ਛੜੇ ਛਾਂਟ ਆ ਜੀ, ਜਣੇ ਖਣੇ ਨੂੰ ਕੁੱਟ ਦਿੰਦੇ ਆ। ਇਹਨਾਂ ਕੋਲ ਤਾਂ ਪੈਸਾ ਹੈਗਾ, ਅਸੀਂ ਗਰੀਬ ਬੰਦੇ ਆ ਮਹਾਰਾਜ, ਸਾਡੇ ਨਾਲ ਨਜਾਇਜ਼ ਕਰਦੇ ਆ।
ਮਨੀ ਬਾਲੇ ਆ ਜੀ, ਬੁੱਧਾ ਬਿੰਦਰ ਖਿਆ ਕਹਿੰਦੇ ਆ।
ਕਿੱਥੇ ਦੇ ਰਹਿਣ ਵਾਲੇ ਆ?
ਪਿਛਲਾ ਏਰੀਆ ਸਨਾਮਪੁਰਾ, ਉੱਦਾਂ ਹੁਣ ਵੈਸੇ ਕਿਰਾਏ ਤੇ ਰਹਿੰਦੇ ਇੱਧਰ ਖੋਤੜਾ ਰੋਡ।
ਤੇ ਕੀ ਮਾਮਲਾ ਕੀ ਹੈ ਜਿਹੜਾ ਇੱਥੇ ਹਸਪੀਟਲ ਆਏ?
ਮਾਮਲਾ ਇਹ ਹੈ ਜੀ, ਅਸੀਂ ਉੱਥੇ ਖੜੇ ਸੀਗੇ ਆਪਣੇ ਪੁਲ ਦੇ ਨੀਚੇ, ਸ਼ੂਗਰ ਮਿਲ ਜਿਹੜਾ ਚੌਂਕ ਆ, ਉਹਦੇ ਨੀਚੇ ਖੜੇ ਤੇ ਉਹ ਗੱਲ ਕਰਦੇ ਕਰਦੇ ਮੁੰਡਾ ਕਿਸੇ ਦੇ ਨਾਲ ਲੜ ਲਿਆ ਸੀ। ਉਹਨੂੰ ਸਮਝਾਉਣ ਡੇ ਕਿ ਯਾਰ ਤੂੰ ਹਰ ਇੱਕ ਨਾਲ ਨਾ ਨਾ ਲੜਿਆ ਕਰ, ਜਿਹੜੀ ਗੱਲ ਹੈਗੀ ਆ ਕੋਈ ਗੱਲ ਨਹੀਂ, ਬਹਿ ਕੇ ਆਪਾਂ ਕਰ ਲਵਾਂਗੇ। ਇੰਨੀ ਗੱਲ ਹੋਈ, ਇਹਨੇ ਗਾਲ ਗੁਲ ਕੱਢੀ ਆ, ਗਾਲ ਕੱਢ ਕੇ ਇੰਨੇ ਤੋਂ ਅਸੀਂ ਹੱਥੋਂ ਪਾਈ ਹੋਏ ਆ। ਹੱਥੋਂ ਪਾਈ ਹੋ ਕੇ ਜਦੋਂ ਇਹਨੂੰ ਛੱਡ ਦਿੱਤਾ, ਇਹਨੂੰ ਸਾਰਿਆਂ ਨੇ ਗੱਲ ਕਰ ਵੀ ਲਈ ਹੈ, ਮਨਾ ਵੀ ਲਿਆ ਇਹਨੂੰ ਕਿ ਅੱਜ ਤੋਂ ਬਾਅਦ ਨਾ ਤੂੰ ਕਿਸੇ ਨੂੰ ਕੁਝ ਕਹੀ, ਨਾ ਇੱਧਰੋਂ ਸਾਡੇ ਵੱਲੋਂ ਕੋਈ ਕੁਝ ਕਹੂਗਾ। ਪਰ ਇਹਨੇ ਮੁੰਡੇ ਸੱਦ ਲਏ ਪਿੱਛੇ ਨਾਲ ਹੀ।
ਕਿਹਨੇ ਸੱਦੇ ਮੁੰਡੇ?
ਇਹਨੇ ਡਵੀ ਨੇ।
ਨਵੀਂ ਨੇ?
ਡਵੀ ਮੁੰਡਾ ਜਿਹੜਾ, ਇਹਨੇ ਮੁੰਡੇ ਸੱਦ ਕੇ ਮੁੜ ਕੇ ਬਸ ਇਕੱਲੇ ਨੂੰ ਪੈ ਗਏ ਫਿਰ।
ਤੇ ਹੋਈ ਕਿੱਥੇ ਲੜਾਈ ਹੈ?
ਸੀਗੇ ਇਹ ਹੋਈ ਹੈ ਜੀ ਸ਼ੂਗਰ ਮਿਲ ਵਾਲਾ ਜਿਹੜਾ ਸਰਾਏ ਰੋਡ ਵਾਲਾ, ਜਿੱਥੇ ਸਬਜ਼ੀਆਂ ਲੱਗਦੀਆਂ, ਉਹਦੇ ਪੁਲ ਦੇ ਨੀਚੇ।
ਹਾਂਜੀ। ਤੇ ਬੰਦੇ ਕਿੰਨੇ ਵਿਅਕਤੀ ਸੀਗੇ?
ਇਹ ਹੁਣੇ ਘੱਟੋ ਘੱਟ ਜੀ 10 11 ਜਣੇ।
ਤੇ ਤੁਹਾਡੇ ਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ?
ਸਾਡੇ ਵੱਲੋਂ ਤਿੰਨ ਚਾਰ ਜਣੇ ਸੀਗੇ। ਹਾਂਜੀ।
ਨਹੀਂ, ਤੁਹਾਡੇ ਤੇ ਕਿਸ ਚੀਜ਼ ਨਾਲ ਵਾਰ ਕੀਤਾ ਇਹਨਾਂ ਨੇ?
ਇਹ ਇੱਕ ਦਾਤ ਸੀ ਇਹਨਾਂ ਕੋਲ ਤੇ ਉਹ ਚੱਕਿਆ ਹੋਇਆ ਸੀ, ਨਹੀਂ ਬੱਟਾ ਹੁੰਦਾ ਜਿਹੜਾ ਭਾਰ ਤੋਲਣ ਵਾਲਾ, ਉਹਦੇ ਨਾਲ ਮਤਲਬ ਕਿ ਇਹਨਾਂ ਨੇ ਮਾਰਿਆ ਸਿਰ ਦੇ ਵਿੱਚ।
ਹਾਂ। ਤੇ ਕੋਈ ਪੁਰਾਣੀ ਰੰਜਿਸ਼ ਆਪਣੀ ਪਹਿਲੋਂ ਕੋਈ?
ਪੁਰਾਣੀ ਰੰਜਿਸ਼ ਹੀ ਕਹਿ ਲਓ ਇੱਕ ਤਰ੍ਹਾਂ ਨਾਲ, ਜੀ ਪੁਰਾਣੀ ਆ।
ਤੇ ਅੱਜ
ਇਹ ਜੀ ਦੂਜਾ ਕੰਮ ਕਰਦੇ ਆ, ਰਹਿ ਗਏ ਪੂਰੇ।
ਤੁਹਾਨੂੰ ਘੇਰ ਕੇ ਇਹਨਾਂ ਨੇ ਕੁੱਟਿਆ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੋਈ ਨਾਮ ਕੀ ਬੰਦੇ ਪਹਿਚਾਣ ਚ ਹੈ, ਕੋਈ ਨਾਮ ਵਗੈਰਾ?
ਹਾਂਜੀ ਹਾਂਜੀ, ਸਾਰੇ ਪਛਾਣ ਜੇ।
ਕੋਈ ਨਾਮ ਵਗੈਰਾ ਦੱਸ ਦਿਓ ਦੋ ਚਾਰ ਬੰਦਿਆਂ ਦੇ।
ਡਵੀ ਹੋ ਗਿਆ, ਸ਼ਵੀ ਹੋ ਗਿਆ, ਟੋਨੀ ਆ, ਹੋਰ ਦੋ ਤਿੰਨ ਜਾਣੇ ਹੈਗੇ।
ਹਾਂ। ਇਹ ਕਿੱਥੇ ਦੇ ਰਹਿਣ ਵਾਲੇ ਸਾਰੇ?
ਇਹ ਭਗਤਪੁਰਾ ਜੀ।
ਭਗਤਪੁਰੇ ਦੇ ਆ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ ਕੋਈ?
ਹਾਂਜੀ, ਭਗਤਪੁਰਾ ਗੋਬਿੰਦਪੁਰਾ। ਪਹਿਲਾਂ ਥੋੜ੍ਹੀ ਦੇਰ ਪਹਿਲਾਂ ਹੋਈ ਸੀ, ਉਦੋਂ ਨਹੀਂ ਸੀ ਇੰਨਾ ਕੋਈ ਗੱਲ ਵਧੀ ਸੀ, ਆ ਹੁਣ ਜ਼ਿਆਦਾ ਹੋਈ ਹੈ ਇਸ ਵਾਰੀ।
ਤੇ ਅੱਜ ਕਿੰਨੇ ਕੁ ਵਜੇ ਹੋਈ ਹੈ ਲੜਾਈ?
ਇਹ ਹੋਣੀ ਜੀ ਅੱਧਾ ਘੰਟਾ ਪਹਿਲਾਂ।
ਅੱਧਾ ਘੰਟਾ ਪਹਿਲਾਂ।
ਹਾਂਜੀ
ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਹੈ ਜੀ, ਹੁਣ MLR ਕੱਟ ਹੋਊਗੀ, ਤੁਹਾਨੂੰ ਆਉਣਗੇ ਮੁਲਾਜ਼ਮ ਸਾਹਿਬ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ।
ਪੁਲਿਸ ਵਗੈਰਾ ਆਈ ਹੈ ਮੌਕੇ ਤੇ?
ਉੱਥੇ ਤਾਂ ਨਹੀਂ ਆਈ ਸਰ, ਮੁੜ ਕੇ ਉੱਥੋਂ ਲੋਕਾਂ ਨੇ ਜਦੋਂ ਕੱਢਿਆ, ਸਾਰਾ ਜਾਮ ਲੱਗ ਗਿਆ ਸੀਗਾ, ਫਿਰ ਅਸੀਂ ਸਿੱਧਾ ਹਸਪੀਟਲ ਆਏ ਹਾਂ। ਇੱਥੇ ਆਈ ਹੈ ਪੁਲਿਸ, ਉੱਥੇ ਤਾਂ ਨਹੀਂ ਆਈ।
ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਹੈ ਜੀ, ਜੋ ਕਾਰਵਾਈ ਹੈਗੀ ਕੀਤੀ ਜਾਵੇ, ਇਨਸਾਫ ਦਿੱਤਾ ਜਾਵੇ ਸਾਨੂੰ ਜੀ।
ਇੱਕ ਜਿਹੜਾ ਲੜਾਈ ਝਗੜਾ ਆਇਆ ਵਾ, ਕੀ ਕਹਿਣਾ, ਜਾਣਕਾਰੀ ਦਿਓ।
ਹਾਂਜੀ, ਇਹ ਲੜਾਈ ਸਾਡੇ ਕੋਲ ਆਈ ਹੈਗੀ, 6 ਬੰਦੇ ਆਏ ਸੀ ਸਾਡੇ ਕੋਲ ਹਿਸਟਰੀ ਆਫ ਅਸੌਲਟ ਦੇ ਨਾਲ, ਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਦੂਸਰੀ ਪਾਰਟੀ ਹੈ ਉਹ ਹਜੇ ਸਾਡੇ ਕੋਲ ਪਰਚਾ ਨਹੀਂ ਕਰਵਾਇਆ ਹੈ। ਪੇਸ਼ੈਂਟ ਫਿਲਹਾਲ ਦੀ ਘੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਹੈ।
ਸਰ, ਕੋਈ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਵਿਅਕਤੀ?
ਇਹ ਕੁਝ ਬਗਦੀਆ ਦੇ ਨੇ, ਕੁਝ ਖੋਦੜਾ ਤੇ ਕੁਝ ਭਗਤਪੁਰੇ ਦੇ ਨੇ।
ਪੁਲਿਸ ਸੂਚਨਾ ਦੇ ਦਿੱਤੀ ਸਰ?
ਹਾਂਜੀ, ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।